ਉਹ ਸੋਚੀ ਨਾ, ਮੈਂ ਕਿਹਾ ਯਾਰ ਭਰਾ ਕੌਣ, ਮੈਂ ਕਿਹਾ ਕੋਈ ਡਾਕਟਰ ਜਾਂ ਕੋਈ ਲੱਗਦਾ ਯਾਰ, ਮੈਂ ਕੋਈ ਡਾਕਟਰ ਜਿਹਾ ਹੈ।
ਚੱਕੋ ਬਈ, ਚੱਕੋ ਚੱਕੋ।
ਰੱਸਾ ਫੜ ਲੋ, ਕੱਲੀ ਨਾ ਭਾਜੇ ਆਉਣ ਮੁੜ ਕੇ। ਚਲੋ ਚਲੋ ਚਲੋ, ਇਹਨੂੰ ਖਿੱਚ ਲਗੇ ਤਾਂ ਕਿ ਨਹੀਂ?
ਕੋਈ ਨਹੀਂ, ਇਹਨੂੰ ਖਿੱਚ ਲੈਣਾ ਬਾਈ।
ਓ ਵਾਹਿਗੁਰੂ।
ਇਹ ਥੋੜਾ ਨਿੱਕਾ ਇੰਜਣ ਆ, ਬਹੁਤ ਸਵਾਦ ਨਿੱਕਾ ਇੰਜਣ ਆ ਤੇ ਛੋਟਾ ਜਿਹਾ ਇੰਜਣ ਤਾਂ ਹੀ ਚੱਲਦਾ। ਸਾਡੇ ਵਾਲੇ ਸਾਰੇ ਪੱਟੀ।
ਪਿਛਲੇ ਸਾਲ ਅਸੀਂ ਨਾ ਤੇਈ ਚ ਉਧਰ ਸੀਗੇ, ਆਪਣਾ ਆ ਆਪਣਾ ਜਿਹੜਾ ਲਹਿਰਾ ਉਹ ਸਰਦੂਲਗੜ੍ਹ ਸਾਈਡ।
ਅੱਛਾ ਅੱਛਾ।
ਉਧਰ ਅਸੀਂ ਤਾਰਾਂ ਤੇਈ ਦੇ ਵਿੱਚ ਹਨਾ ਬਾਈ, ਪਹਿਲਾਂ ਤਾਰਾਂ ਵੱਢਿਆ ਕਰੀਏ
ਫੇਰ ਤੁਰਿਆ ਕਰੀਏ। ਉਹ ਤਾਂ ਤਾਰਾਂ ਬਹੁਤ ਸੀ ਉਹਦਾ, ਕਹਿੰਦਾ ਤਾਰਾਂ।
ਇਹ ਚੀਜ਼ ਦਾ ਵੀ ਔਖਾ ਵੀਰੇ।
ਤਾਰਾਂ ਵੱਢ
ਕੀ ਨਾਮ ਮੈਨੂੰ ਭੁੱਲ ਗਿਆ ਉਹਦਾ, ਜਿਹੜਾ ਉਹ ਖਾਦ ਖੂਦ ਕੁਛ ਨਹੀਂ ਪਾਉਂਦਾ, ਪੱਤੇ ਪੁੱਤੇ ਵੀ ਕਰ ਦਿੰਦਾ, ਕੀ ਨਾਂ ਖੇਤੀਬਾੜੀ ਵਾਲਾ ਕੁਛ ਉੱਥੇ ਇੱਕ ਬੂੰਦ ਵੀ ਪਾਣੀ, ਇੱਕ ਪਾਣੀ ਦੀ ਬੂੰਦ ਵੀ ਨਹੀਂ ਉੱਥੇ ਆਲੇ ਦੁਆਲੇ ਪਾਣੀ ਪਾਉਂਦਾ।
ਹਾਂ, ਬਹੁਤ ਬਹੁਤ ਇਸ ਤਰ੍ਹਾਂ ਦੇ ਨੇ ਜਿਹੜੇ ਹੁਣ ਸਾਡੀ ਭਾਰਤ ਪਰਤ ਨਾ
ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜ੍ਹਦੀਵਾਲ, ਸਾਰੇ ਭਰਾ ਨਾਲ,
ਪਹਿਲਾਂ ਉਦੋਂ ਹੁਣ
ਭਾਨਾ ਵੀਰ, ਕਾਲਾ ਭਾਜੀ ਬਾਗੜੀਆਂ, ਮਨਜੋਤ ਭਾਜੀ, ਆਪਣੇ ਦੀਪਕ ਭਰਾ।
ਜਿਹਦੇ ਘਰ ਕੋਲ ਬਾਈ ਬਾੜ ਦੇ ਵਿੱਚ ਕਿੱਥੇ ਘਰੋਂ ਕਦੋਂ ਖੜੇ ਹੋ ਘਰ ਪਾੜ ਦੇ ਲੱਗੇ ਦਾ ਭਰਾ
ਲੈਣਾ ਜੀ, ਕਿੱਧਰ ਆਈਏ ਜੀ?
ਉਧਰ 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 ਸਾਹਮਣੇ।
ਚਲੋ, ਚਲੋ, ਆ
ਜਿਹੜਾ ਪੂਰਾ ਘਟ ਜਾਣਾ। ਕਿੰਨਾ ਕੁ ਪਾਣੀ ਘਟ ਗਿਆ ਹੁਣ? ਦੋ ਕੁ ਫੁੱਟ ਘਟ ਗਿਆ।
ਲਿਆਓ ਰਾਸ਼ਨ ਆ ਦੇ ਦਿਓ।
ਅੱਛਾ, ਦੂਜਾ ਹੀ
ਸੁੱਕਾ ਹੀ ਆ।
ਆ ਆ ਬਿਸਕੁਟ
ਆ ਦੋ ਬਿਸਕੁਟ ਵੀ ਦੋ, ਰਸ ਦੋ, ਆ ਦੋ, ਆ ਕਿੱਟ ਆ ਕਿੱਟਾਂ ਬਣਾਈਆਂ ਜੀ, ਆ ਲਓ ਕਿੱਟਾਂ ਬਣਾਈਆਂ ਆਹ
ਤਿੰਨਾਂ
ਨਹੀਂ ਨਹੀਂ, ਬਸ ਬਸ।
ਦੇਣੇ ਭਾਜੀ ਕਿ- ਕਿੱਟਾਂ ਹੋਰ ਕਿੱਟਾਂ ਤਿੰਨ ਦਿਓ ਭਾਜੀ।
ਕਿੱਟਾਂ ਦੇ ਦਿਓ, ਹਾਂ ਕਿੱਟਾਂ ਤੁਹਾਨੂੰ ਕੱਢੋ ਭਾਜੀ।
ਵੀਰੇ ਚਲੋ ਰਾਸ਼ਨ ਦੀ ਸੇਵਾ ਕਰਦੇ ਜਾਂ ਕਣਕਾਂ ਬਜਾਓ ਇੱਧਰਲੇ ਕਿਸਾਨਾਂ।
ਹਾਂਜੀ ਹਾਂਜੀ ਹਾਂਜੀ, ਕਣਕਾਂ ਆਪਾਂ ਕਰ ਲਈ ਬਾਬਾ ਦੀਪ ਸਿੰਘ ਸੇਵਾ ਦਲ ਨੇ ਜੀ। ਕਣਕਾਂ ਬੀਜਣੀਆਂ ਜੀ ਤੁਹਾਡੀਆਂ ਜ਼ਮੀਨ ਚੋਂ ਵੀ ਕੱਢ ਕੇ ਜਾਵਾਂਗੇ ਰੇਤਾ ਵੀ। ਕਣਕਾਂ ਸਾਰੀ ਇੱਥੇ ਜ਼ਿੰਮੇਵਾਰੀ ਆ ਏਰੀਏ ਦੀ ਲੈ ਲਈ ਹੈ ਜੀ। ਠੀਕ ਹੈ ਜੀ।
ਦਵਾਈ ਲਿਆਉਣੀ ਉੱਥੋਂ ਮੱਲ।
ਕਿੱਥੋਂ ਲਿਆਉਣੀ ਤਾਂ?
ਦੱਸੋ, ਲੈ ਆਉਨੇ ਆ। ਨਹੀਂ, ਤੁਹਾਨੂੰ ਦਵਾਈ ਉਦਾਂ ਦੇਣੇ, ਕਾਹਦੀ ਲੈਣੀ ਤੁਸੀਂ ਦੱਸੋ?
ਨਹੀਂ, ਉਹ ਮੱਝ ਦੀ ਲਿਆਂਦੀ ਉੱਥੋਂ।
ਨਹੀਂ, ਮੱਝ ਦੀਆਂ ਆਪਣੇ ਹੈਗੀਆਂ, ਦੱਸੋ ਕਾਹਦੀ?
ਉਹ ਨਹੀਂ, ਉਹ ਮੱਝ ਦੀ ਉੱਥੋਂ ਲਿਆਂਦੀ, ਮੈਲੇ ਤੋਂ ਲਿਆਂਦੀ।
ਅੱਛਾ, ਮੈਂ ਨਹੀਂ ਤੇ ਫਿਰ ਕਿੱਥੋਂ ਲਿਆਉਣੀ ਦੱਸੋ?
ਹਾਂ।
ਤੇ ਇੱਥੇ ਤੱਕ ਕੋਈ ਪਹੁੰਚਾਵੇ ਇੱਥੇ ਆ ਬਾਹਰ ਅਸੀਂ ਲਿਆ ਦਨੇ ਤੁਹਾਨੂੰ। ਬਾਹਰ ਜਿੱਥੋਂ ਵੋਟਾਂ ਚੱਲ ਰਹੀਆਂ ਉੱਥੇ ਤੱਕ ਲਿਆ ਦੇ ਕੋਈ ਤੁਹਾਨੂੰ।
ਨਹੀਂ ਨਹੀਂ, ਇੱਧਰੋਂ ਲਿਆਉਣੀ ਬਾਣਾ।
ਉਹ ਤਾਂ ਚੱਲ ਜੂ ਵੋਟ।
ਆ ਚੱਲ ਜੂ, ਐ ਜੀ ਜਾਣਾ।
ਆ ਰਾਸ਼ਨ ਵੰਡਿਆ ਹੀ ਫਿਰ ਆਪਾਂ ਤੁਹਾਨੂੰ ਲੈ ਕੇ
ਸਵੇਰੇ ਆਏ।
ਹਾਂ, ਸਵੇਰੇ ਆਉਣਾ।
ਕੋਈ ਗੱਲ ਨਹੀਂ, ਸਵੇਰੇ ਲੈ ਲਾਂਗੇ।
ਚਲੋ ਇਦਾਂ ਕਰ ਲੈ। ਆ ਬਾਈ ਸਵੇਰੇ ਮਿਲਿਆ ਤਾਂ ਹੈ ਯਾਰ। ਸਵੇਰੇ ਕੱਲ ਦੇ ਤੁਹਾਨੂੰ ਇੱਥੇ ਮੀਂਹ ਪੈ ਗਿਆ, ਬਾਈ ਕੋ ਚਾਹ ਪੀ ਕੇ ਗਏ। ਆ ਪਰੇ ਘਰ ਸੀਗਾ ਤੇਰਾ ਤਾਂ? ਹਾਂਜੀ ਹਾਂਜੀ। ਤਿੰਨ ਘਰ ਆ ਤੁਹਾਡੇ?
ਆ ਤਿੰਨ ਘਰ।
ਆ ਭਰਾ ਕੋ ਚਾਹ ਪੀ ਕੇ ਗਏ। ਕਣਕਾਂ ਦਾ ਨਹੀਂ ਟੈਨਸ਼ਨ ਲਓ ਜੀ, ਕਣਕਾਂ ਤੁਹਾਡੀ ਤੇ ਬੀਜ ਕੇ ਜਾਵਾਂਗੇ। ਧੱਕ ਦੋ, ਕਰ ਦੋ। ਇਹ ਸਾਡੇ ਨਾਲ ਭਰਾ ਸਾਡਾ Kala Bagrian ਜੀ, ਇਹ ਕਬੱਡੀ ਪ੍ਰਮੋਟਰ ਆ। ਆ ਜਿਹੜਾ ਆਹ ਇਹ Bhana sidhu ਆ ਜੀ ਨਾਲ। ਇਹ Bhana sidhu ਆ, ਮੁੰਡੇ ਨੂੰ ਪਤਾ ਹੋਣਾ ਕੌਣ ਆ ਜੀ Bhana sidhu, ਪੁੱਛਿਓ ਉਹਨੂੰ ਜਰਾ। ਹਾਂ ਹਾਂਜੀ।
ਬਹਿ ਜਾ ਵੀਰੇ, ਚਾਹ ਪੀਓ।
ਨਹੀਂ, ਚਾਹ ਨਹੀਂ ਬਸ, ਚਾਹ ਨਹੀਂ ਜੀ।
ਪਾਣੀ ਪੀ
ਆ ਦੋ ਲੈ ਲਓ, ਦੋ ਲੈ ਲਓ। ਉਹ ਆਹ ਲੈ ਲਓ ਬੱਕਰਾ।
ਆਵੇ ਆਵੇ ਮੰਜਾ ਡੱਟਾ।
ਇੱਕ ਲੈ ਲਓ ਮਾਤਾ ਜੀ ਤੁਸੀਂ।
ਆ ਜਾ, ਚਾਹ ਪੀਓ, ਪਾਣੀ ਪੀਓ।
ਇੱਥੇ ਕਿੰਨੇ ਰਹਿ ਗਏ ਘਰ?
ਕੋਈ ਕੋਈ ਨਹੀਂ, ਸੌਦੇ ਦੀ ਤਾਂ ਫਲੇ ਭਾਵੇਂ ਘਰ ਦੂਜਾ, ਚਾਹ ਪਾਣੀ ਪੀਓ।
ਚਾਹ ਪਾਣੀ ਕਹਿੰਦੇ ਵੇ ਭਾਈ।
ਸੌਦਾ ਵਾਧੂ, ਗੁਰੂ ਦੀ ਕਿਰਪਾ ਨਾਲ। ਚਾਹ ਪਾਣੀ ਪੀਓ ਤੁਸੀਂ।
ਮਿਹਰਬਾਨੀ, ਕੋਈ ਗੱਲ ਨਹੀਂ ਮਾਤਾ, ਮਿਹਰਬਾਨੀ।
ਆ ਜੋ ਦਸ ਲਿਆਉਣੇ ਨਹੀਂ ਰਹੋ। ਇੱਕ ਉਹ ਤੇਰੇ ਘਰ ਕਰ, ਉਹ ਤੇ ਜਾਣੇ ਲੱਭੀ, ਉਧਰ ਦੇ ਕੇ ਆਓ।
ਹੂੰ ਉਹ ਤੂੰ ਪਿਸਤੌਲ ਫੜੀ ਆ ਹੈ ਓਏ?
ਇਹ ਵਾਂਢੇ ਗਏ ਸੀ, ਅੱਜ ਲੈ ਕੇ ਆਂਦੇ ਬੇੜੀ ਤੇ।
ਅੱਛਾ ਅੱਛਾ।
ਉਹ ਬਾਪੂ ਵੀ, ਆਪਣੀ ਗੁੜੀਆ, ਇੱਕ ਅੰਦਰ ਸਾਰਾ ਪਰਿਵਾਰ।
ਅੱਛਾ ਵੀਰ ਜੀ,
ਸਤਿ ਸ਼੍ਰੀ ਅਕਾਲ ਬਾਬਾ।
ਆ ਜਾਓ ਯਾਰ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਪਾਣੀ ਪੀ ਲਓ, ਪਾਣੀ ਪੀ ਲਓ।
ਅਸੀਂ ਬਾਬਾ ਜੀ ਆਏ ਆ ਕਪੂਰਥਲੇ ਤੋਂ।
ਸ਼ਾਬਾਸ਼ ਏ ਤੁਹਾਡੇ ਬਹੁਤ।
ਪਾਣੀ ਆਇਆ ਹੋਣਾ ਜ਼ਿਆਦਾ, ਮੈਨੂੰ ਕਪੂਰੇ ਵਾਲੇ ਤੋਂ ਆਇਆ।
ਸਾਡੇ ਆਇਆ ਵਾ ਸੁਲਤਾਨਪੁਰ ਲੋਧੀ ਵਾਲੀ ਸਾਈਡ ਤੇ ਆਇਆ, ਪਰ ਉਹਦਾ ਮਾਤਾ ਹੀ ਔਖਾ ਤਾਂ ਬਹੁਤ ਹੁੰਦਾ ਹੋਣਾ ਨਾ।
ਔਖਾ, ਚਲੋ ਤੁਹਾਡੇ ਭੈਣ ਭਰਾਵਾਂ ਦੇ ਸੰਯੋਗ ਨਾਲ।
ਧੰਨਵਾਦ ਵੀਰੇ।
ਹਾਂ, ਬਹੁਤ ਬਹੁਤ। ਅਸੀਂ ਤਾਂ ਨੇ ਚਾਹ ਪਾਣੀ, ਦੁੱਧ ਪੀ ਲਓ।
ਮਾਤਾ ਜੀ, ਮੈਂ ਤਾਂ ਕਹਿੰਦਾ ਇੰਨੀ ਮੁਸੀਬਤ ਦੇ ਵਿੱਚ ਵੀ ਤੁਸੀਂ ਦੇਖ ਲਓ ਹਨਾ ਵੀ ਇੰਨੀ ਚੜ੍ਹਦੀ ਕਲਾ ਦੇ ਵਿੱਚ ਆ।
ਆਪਣੇ ਵਾਧੂ ਦੁੱਧ ਵੀ। ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੇ ਭਰੋਸੇ ਅਸੀਂ ਬੈਠੇ ਆ, ਭੈਣ ਭਰਾ ਸੰਯੋਗ ਦੇਣ ਡਏ ਆ।
ਚਲੋ ਤੁਸੀਂ ਬੈਠੋ, ਚਾਹ ਪਾਣੀ ਛਕੋ।
ਨਹੀਂ, ਆ ਜਾ, ਦੋ ਮਿੰਟ ਲੱਗਣੇ ਆ।
ਤੁਸੀਂ ਆ ਗਏ, ਸਾਡੇ ਕੋਲ ਸਾਰਾ ਕੁਝ ਆ ਗਿਆ ਵੀਰੇ।
ਹੁਣ ਅਸੀਂ ਚੱਲ ਜਾਣਾ ਬਾਬੂ ਦੇ ਵਰਤਾ ਦਿਓ।
ਕੋਈ ਨਹੀਂ ਬਤਾ। ਇੱਧਰ ਥੋੜੇ ਪਾਣੀ ਫਿਰ ਗਿਆ। ਹਾਂਜੀ, ਇੱਥੇ ਪਾਣੀ ਫਿਰ ਗਿਆ। ਆਹ ਤਾਂ ਆਪਾਂ ਥਾਂ ਉੱਚਾ ਕੀਤਾ ਸੀ ਬਹੁਤ ਜ਼ਿਆਦਾ ਤੇ ਥੋੜਾ ਜਿਹਾ
ਹੂੰ
ਪੌੜੀ ਲਾ ਕੇ ਦਰਬਾਰ ਦੀ ਸੇਵਾ ਕਰਦੇ ਨੇ।
ਅੱਛਾ ਅੱਛਾ ਅੱਛਾ।
ਆਹ ਉਤਲੇ ਬੰਨੇ।
ਹਾਂ, ਉਹ ਸਾਹਮਣੇ ਪੌੜੀ।
ਉਹ ਤਾਂ ਸਾਰੇ ਗੇਟ ਦੇ ਵਿੱਚ ਅੰਦਰ ਬਰਾਂਡੇ 'ਚ ਪਾਣੀ ਵੜ ਗਿਆ ਦਰਬਾਰ 'ਚ। ਦੂਸਰੇ ਮੰਜ਼ਿਲ ਤੇ ਫਿਰ ਦਰਬਾਰ ਸਾਹਿਬ ਉੱਥੇ ਸੇਵਾ ਕਰਦੇ ਰਹੇ ਜੀ। ਆਇਆਂ ਨੂੰ
ਬਾਬਾ ਭੱਜ ਜਾਂਦਾ ਜਦੋਂ। ਹਾਂ, ਪਾਣੀ ਤਾਂ ਪੀ ਲੈਂਦੇ।
ਨਹੀਂ ਨਹੀਂ ਮਾਤਾ ਜੀ, ਧੰਨਵਾਦ।
ਹਾਂ, ਚਲੋ ਸ਼ੁਕਰੀਆ ਬਹੁਤ ਤੁਹਾਡਾ।
ਸ਼ੁਕਰੀਆ।
ਆਵੇ ਹੱਥ ਜੋੜ ਕੇ ਸਾਡੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਦੇਖਿਓ ਭਾਜੀ।
ਉਹਦੇ ਲੱਗਦਾ ਸੀ।
ਚੀਚੀ ਮੇਰਾ ਪੁੱਤ।
ਅੱਜ ਆਈ ਹੈ, ਪਾਣੀ ਚ ਗਈ।
ਅੱਛਾ।
ਨਾਨਕੇ ਦਾ ਅੱਜ ਬੇੜੀ ਤੇ ਲੈ ਕੇ ਆਂਦਾ ਸਾਡਾ।
ਹਾਂ, ਉਦੋਂ ਚਲ ਗਈ ਸੀਗੀ।
ਹਾਂਜੀ, ਭੇਜ ਕੇ।
ਕਿੰਨੇ ਚਿਰ ਦੀ ਹੋ ਗਈ?
ਨੱਕ ਪਹੁੰਚ।
ਕਿੰਨੇ ਚਿਰ ਦੀ ਹੋ ਗਈ?
ਇਹ ਇੱਕ ਸਾਲ ਤੇ ਦੋ ਤਿੰਨ ਦਿਨਾਂ ਦੀ ਹੋ ਗਈ।
ਮੇਰੀ ਵੀ ਛੋਟੀ ਬੇਟੀ ਬਿਲਕੁਲ ਇਦਾਂ ਹੀ ਆ, ਸਾਲ ਦੀ ਆ।
ਉਨੱਤੀ ਤਰੀਕ ਨੂੰ ਜਨਮ ਸੀ ਇਹਦਾ, ਅਠਾਈ ਤਰੀਕ ਨੂੰ।
ਇੱਧਰ।
ਗੁਰਨਾਜ।
ਛਾਤੀ ਜੀ ਰੁਕੀ ਪਈ ਆ, ਜੀ ਨਹੀਂ ਲੱਗਦਾ ਰਿਹਾ ਉੱਥੇ।
ਦਵਾਈ ਤਾਂ ਨਹੀਂ ਲਿਆ? ਡਾਕਟਰ ਲਿਆਵਾਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਡਾਕਟਰ ਦਵਾਈਆਂ ਆਈਆਂ ਦੇ ਕੇ ਜਾਂਦੇ ਨੇ। ਬੱਚੇ ਬਾਹਰ ਗਏ, ਉਹਨਾਂ ਨੂੰ ਫੋਨ ਕਰ ਦਾਂਗੇ, ਲਈ ਆਉਣਗੇ।
ਓਏ ਗੁਰਨਾਜ, ਸਤਿ ਸ਼੍ਰੀ ਅਕਾਲ ਕਰ ਦੇ। ਚੱਲ ਸਤਿ ਸ਼੍ਰੀ ਅਕਾਲ ਕਰ ਦੇ। ਇਹ ਆ ਦੇ।
ਸਤਿ ਸ਼੍ਰੀ ਅਕਾਲ।
ਇੱਕ ਕਾਕਾ ਮੇਰਾ ਪੂਰਾ ਹੋ ਗਿਆ ਤੇ ਇੱਕ ਵਿਚਾਰਾ ਨਾ ਉਹਦਾ ਟੈਨਸ਼ਨ ਲੈ ਲੈ ਕੇ ਢਿੱਲਾ ਹੋ ਜਾਂਦਾ, ਜਿਹਨੂੰ ਪਈ ਇੱਥੇ ਆ ਲੰਮਾ ਜਿਹਾ ਜਿਹੜਾ ਇੱਥੇ।
ਅੱਛਾ ਅੱਛਾ।
ਉਹ ਵੀ ਜਿਹੜਾ ਉਹ ਟੈਨਸ਼ਨ ਲਈ ਜਾਂਦਾ, ਫਿਰ ਆਕੜ ਉਕੜੀ ਜਾਂਦਾ, ਉਹਦੀ ਦਵਾਈ ਕਦੀ ਕਿਤੇ ਕਦੀ ਕਿਤੇ।
ਤੇ ਸਾਰਾ ਜੋ ਆਪਣੀ ਖੇਤੀ ਦਾ ਫਿਰ ਅੰਕਲ ਹੀ ਕਰਦੇ ਆ?
ਹਾਂ, ਇਹੋ ਹੀ ਵਿਚਾਰਾ ਐਰ ਕੀ ਆਂਦੇ ਹੀ ਕਰਨਾ ਹੈ।
ਹੂੰ ਹੂੰ।
ਤੇ ਐਰ ਕੀ ਰੱਬ ਫੇਰ ਲੈ ਗਿਆ। ਇੱਕ ਜਿਹੜਾ ਕਾਕਾ ਪੂਰਾ ਹੋ ਗਿਆ, ਉਹਨੇ ਭੂਆ ਦੀ ਧੀ ਲੈ ਕੇ ਆਂਦਾ, ਮੈਂ ਵਿਆਹੁਣੀ, ਡੇਢ ਕੁ ਸਾਲ ਦੇ ਲੈ ਕੇ ਪਾਲੀ।
ਅੱਛਾ।
ਉਹਦਾ ਵੀ ਹੈਰ ਕੀ ਲੈਣਾ ਦੇਣਾ ਕਿ ਵੀ ਚੁੱਕ ਕੇ ਪੈਸੇ ਤੇ ਉਹਦੀ ਸ਼ਾਦੀ ਕਰ ਦਿੱਤੀ, ਘਰ ਚੰਗਾ ਲੱਭ ਗਿਆ। ਫਸਲ ਤੋਂ ਹੋਰ ਕੋਈ ਨਹੀਂ ਸਾਡਾ ਵੀ, ਨਾ ਕੋਈ ਬਾਹਰ ਨਾ ਅੰਦਰ, ਨਾ ਕੋਈ ਕਰਨ ਵਾਲਾ ਮਨਜ਼ੂਰ ਕੋਈ ਨਹੀਂ ਵੀ ਕਿਤੇ ਖੇਤੀਬਾੜੀ ਕਰਨ ਵਾਲਾ। ਇਹੋ ਹੀ ਬਾਪੂ ਵਿਚਾਰਾ ਕਰਦਾ ਹੈ।
ਤੇ ਪਹਿਲੋਂ ਮਾਤਾ ਜੀ ਦੋ ਹਜ਼ਾਰ ਤੇਈ ਚ ਵੀ ਆਇਆ ਸੀ ਨਾ?
ਹਾਂ, ਉਦੋਂ ਵੀ ਆਇਆ।
ਉਦੋਂ ਹੀ।
ਹਾਂ, ਉਦੋਂ ਵੀ ਆਇਆ। ਜੇ ਆ ਦੂਜਾ ਝੋਨਾ ਵੱਢਣਾ ਸੀ ਬਸ, ਉਦੋਂ ਵੀ ਸਾਰਾ ਫਸਲ ਐ ਪੱਕ ਗਿਆ ਸੀ ਵੀ ਚੱਲ ਉਦੋਂ ਹਾੜ ਦੇ ਪੰਜ ਕੁ ਦਿਨ ਰਹਿੰਦੇ ਆ ਆਪਣੇ ਦੇਸੀ ਮਹੀਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਤੁਹਾਨੂੰ ਪਤਾ ਹੀ ਆ ਜੋ ਹਾਲਾਤ ਇਸ ਟਾਈਮ ਪੰਜਾਬ ਦੇ ਬਣ ਰਹੇ, ਮੈਂ ਤਾਜ਼ਾ ਅ, ਹ- ਸਥਿਤੀ ਦੱਸਾਂ ਅ, ਦੱਸ ਰਿਹਾ ਵੀ ਇਸ ਟਾਈਮ ਹਾਲਾਤ ਜਿਹੜੇ ਪਾਣੀ ਘਟ ਰਿਹਾ ਬਿਲਕੁਲ, ਤੇ ਪਾਣੀ ਘਟ ਗਿਆ, ਝੋਨੇ ਦਿਸਣ ਲੱਗ ਪਏ ਆ, ਬੋਟਾਂ ਜਿਹੜੀਆਂ ਕਿਤੇ ਕਿਤੇ ਚੱਲ ਰਹੀਆਂ, ਕਿਤੇ ਕਿਤੇ ਬਹੁਤਾਤ ਬੋਟਾਂ ਜਿਹੜੀਆਂ ਉਹ ਬੰਦ ਹੋ ਚੁੱਕੀਆਂ ਆ। ਜਿਹੜੇ ਘਰ ਹਜੇ ਤੱਕ ਵੀ ਪਾਣੀ 'ਚ ਹੈਗੇ ਆ, ਉੱਥੇ ਬੋਟਾਂ ਨਹੀਂ ਜਾਇਆ ਜਾਂਦਾ ਤੇ ਜ਼ਿਆਦਾ ਜਿਹੜਾ ਟਰੈਕਟਰ ਜਾ ਨਹੀਂ ਰਹੇ, ਬੋਟਾਂ ਚੱਲ ਨਹੀਂ ਰਹੀਆਂ ਤੇ ਹਾਲਾਤ ਥੋੜੇ ਜਿਹੇ ਹਜੇ ਤੱਕ ਸਥਿਤੀ ਜਿਹੜੀ ਉਹ ਗੰਭੀਰ ਹੀ ਬਣੀ ਹੋਈ ਆ। ਬਾਕੀ ਅੱਜ ਜਿਹੜੀ ਆਪਾਂ ਕਾਫੀ ਪੋਸਟਾਂ ਪਈਆਂ ਸੀ ਵੀ ਜਿਹੜੇ ਕਲਾ ਅ, ਪਿੰਡਾਂ ਦੇ ਵਿੱਚ ਕੱਪ ਕਰਾਉਂਦੇ ਆ, ਜਿਹੜੇ ਪੰਜਾਬ ਦੇ ਵਿੱਚ ਵੱਡੇ ਕੱਪ ਟੂਰਨਾਮੈਂਟ ਕਰਾਉਂਦੇ ਆ, ਜਿਹੜੇ ਐਨ ਆਰ I ਵੀਰ ਸ- ਜਿਹੜੇ ਆ ਵੀ ਉਹ ਅ, ਕਿੱਦਾਂ ਅ, ਪੰਜਾਬ ਲਈ ਖੜ ਰਹੇ ਕਿ ਨਹੀਂ, ਇਹ ਪੋਸਟਾਂ ਪਈਆਂ ਸੀ। ਪਰ ਮੈਂ ਦੱਸਣਾ ਚਾਹੁੰਦਾ, ਮੇਰੇ ਨਾਲ ਕਾਲਾ ਵੀਰ ਬਾਗੜੀਆਂ ਤੋਂ ਬਹੁਤ ਵੱਡਾ ਕੱਪ ਭਰਾ ਸਾਡਾ ਕਰਾਉਂਦਾ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਗਿਣਵੇਂ ਚੁਣਵੇਂ ਵੱਡੇ ਕੱਪਾਂ ਦੇ ਵਿੱਚ ਜੇ ਭਰਾ ਸਾਡਾ Kala Bagrian ਵਾਲਾ ਆਉਂਦਾ, ਇਸ ਭਰਾ ਵੱਲੋਂ ਪੰਜ ਲੱਖ ਰੁਪਈਆ ਇਹ ਇਹ ਜਿਹੜੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਦੀ ਮਦਦ ਕੀਤੀ ਆ। ਭਰਾ ਦੀ ਬਹੁਤ ਵੱਡੀ, ਮਤਲਬ ਜੇ ਕਹੀਏ ਵੀ Kala Bagrian ਵਾਲਾ ਜੇ ਕੱਪ ਗਿਣਵੇਂ ਚੁਣਵੇਂ ਪੰਜਾਬ ਦੇ ਵਿੱਚੋਂ ਨੰਬਰ ਇੱਕ ਤੇ ਕੱਪ ਇਸ ਟਾਈਮ Kala Bagrian ਵਾਲਾ ਭਰਾ ਸਾਡਾ ਕਰਾਉਂਦਾ। ਤੇ ਦਸ਼ਮੇਸ਼ ਕਲੱਬ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਦੇ ਪਹਿਲੇ ਦਿਨ ਤੋਂ ਖੜੇ ਆ। ਇਹ ਪਹਿਲਾਂ ਵੀ ਆਏ ਸੀ, ਆਣ ਕੇ ਦੱਸਿਆ ਸੀ ਵੀ ਮਨਜੋਤ ਸਿੰਘ ਦੱਸ ਕਿਹੜੀ ਚੀਜ਼ ਦੀ ਤੈਨੂੰ ਲੋੜ ਆ। ਜੇ ਜਦੋਂ ਰੈਸਕਿਊ ਆਪਰੇਸ਼ਨ ਚੱਲਦੇ ਸੀ, ਕਿਸ਼ਤੀਆਂ ਦੀ ਲੋੜ ਸੀ, ਇੰਜਣਾਂ ਦੀ ਲੋੜ ਸੀ ਤੇ ਜਨਰੇਟਰ, ਤੇ ਇਹਨਾਂ ਨੇ ਕਿਹਾ ਸੀ ਦੱਸ ਕਿਹੜੀ ਚੀਜ਼ ਦੀ ਲੋੜ, ਤੇ ਮੈਂ ਉਸੇ ਟਾਈਮ ਕਿਹਾ ਮੈਂ ਭਾਜੀ ਜਨਰੇਟਰ ਚਾਹੀਦਾ ਇੱਕ, ਵੀ ਜਨਰੇਟਰ ਜਿਹੜਾ ਸਾਡੇ ਕੋਲ ਛੋਟਾ ਆ। ਇਹਨਾਂ ਨੇ ਉਸੇ ਟਾਈਮ ਜਸਕਰਨ ਨੂੰ ਫੋਨ ਮਾਰਿਆ ਵੀ ਜਸਕਰਨ ਜਿਹੜਾ ਮਨਜੋਤ ਕਹਿੰਦਾ ਜਨਰੇਟਰ ਲੈ ਕੇ ਦੇ। ਸੱਤ ਕਿਲੋ ਵਾਟ ਦਾ ਥੱਲੇ ਜਨਰੇਟਰ ਆ ਤੇ ਵੱਡਾ ਪਿਆ ਆ। ਇਹ ਸਾਰੀ ਸਾਡੀ ਬੱਸ, ਕਿਸ਼ਤੀਆਂ ਇੱਕੋ ਟਾਈਮ ਕਿਸ਼ਤੀਆਂ ਜੇ ਮਤਲਬ ਜੋ ਰਸੋਈ ਦਾ ਸਾਰਾ ਸਾਡਾ ਜਿਹੜਾ ਸੇਵਾਦਾਰਾਂ ਲਈ ਜੋ ਚੀਜ਼ ਬਣਾਉਣੀ ਆ, ਤੇ ਉਹ ਵੀ ਇਸ ਜਨਰੇਟਰ ਸਾਡਾ ਬਣਾਉਣ ਦਾ ਸੱਤ ਕਿਲੋ ਵਾਟ ਦਾ ਲੈ ਕੇ ਦਿੱਤਾ। ਮੈਂ ਧੰਨਵਾਦ ਕਰਦਾ ਸਾਡਾ ਵੀਰ Kala Bagrian ਵਾਲੇ ਦਾ। ਗੁਰੂ ਸਾਹਿਬ ਇਦਾਂ ਹੀ ਚੜ੍ਹਦੀਆਂ ਕਲਾ 'ਚ ਰੱਖਣ। ਸਾਰਿਆਂ ਨੇ ਹਮਲਾ ਮਾਰਿਆ, ਇਹਦੇ ਵਿੱਚ ਕੋਈ ਨਹੀਂ ਪਿੱਛੇ ਰਿਹਾ, ਚਾਹੇ ਫਿਲਮ ਇੰਡਸਟਰੀ ਹੋਵੇ, ਚਾਹੇ ਗਾਇਕ ਹੋਣ, ਚਾਹੇ ਕੋਈ ਵੀ ਹੋਵੇ, ਚਾਹੇ ਐਨ ਆਰ ਆਈਆਂ ਨੇ ਤਾਂ ਛੱਡ ਹੀ ਦੋ ਨਾ, ਐਨ ਆਰ ਆਈਆਂ ਨੇ ਤਾਂ ਬਹੁਤ ਵੱਡਾ, ਚਾਹੇ ਪਹਿਲਾਂ ਵੀ ਪੰਜਾਬ ਨਾਲ ਖੜਨ ਦੀ ਲੋੜ ਪਈ ਤਾਂ ਐਨ ਆਰ ਆਈ ਭਰਾ ਖੜੇ ਆ, ਤੇ ਸਾਰੇ ਹੀ ਇਸ ਟਾਈਮ ਖੜੇ ਆ। ਕੋਈ ਕਿਸੇ ਦਾ ਲਾਂਭਾ ਨਹੀਂ ਵੀ ਉਹ ਨਹੀਂ ਤੁਰਿਆ, ਆਹ ਨਹੀਂ ਤੁਰਿਆ। ਇਸ ਪੰਜਾਬ ਦੇ ਲਈ ਇਹ ਪੰਜਾਬ ਹੀ ਆ ਜਿਹੜਾ ਐਦਾਂ ਇੱਕ ਇੱਕ ਮੁੱਠ ਹੋ ਕੇ ਆਪਣੇ ਭਰਾਵਾਂ ਲਈ ਖੜਦਾ ਆ। ਤੇ ਇਹ ਜਲਦ ਇਹਨਾਂ ਨੂੰ ਪੈਰੀ ਲਿਆਵਾਂਗੇ। ਜਿਹੜੀ ਮਾਇਆ ਜਦੋਂ ਆਪਾਂ ਟਰੈਕਟਰ ਲਿਆ ਕੇ ਇਹਨਾਂ ਦੇ ਇੱਧਰ ਮਾਰ ਕੇ ਦਿਖਾ ਲਓ ਕੈਮਰੇ, ਸਾਰੀ ਫਸਲ ਜਿਹੜੀ ਇੱਥੋਂ ਕਰਾਵਾਂਗੇ ਬੀਜ ਕੇ ਤੱਕ ਜਿਹੜਾ ਆਪਾਂ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਜਾਊਗੀ, ਇੱਥੋਂ ਇਹਨਾਂ ਨੂੰ ਪੈਰੀ ਕਰਕੇ ਫਿਰ ਹੀ ਆਪਾਂ ਜਿਹੜਾ ਜਾਵਾਂਗੇ। ਹੁਣ ਪੱਕਾ ਡੰਪ ਜਿਹੜਾ ਕੈਂਪ ਸਾਡਾ ਉਹ ਬਣ ਜਾ ਰਿਹਾ ਆ ਇੱਥੇ ਹੀ ਸਭਰਾਮੀ ਇੱਥੇ ਬਣਾਵਾਂਗੇ। ਤੇ ਜਦੋਂ ਆਪਾਂ ਫੇਰ ਹੀ ਤਕਰੀਬਨ ਦੋ ਤਿੰਨ ਚਾਰ ਮਹੀਨੇ ਜਿਹੜਾ ਇਹਨਾਂ ਦੇ ਪੂਰੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਦੇਖਾਂਗੇ, ਕਿਸੇ ਦੀ ਮੱਝ ਮਰੀ ਆ, ਕਿਸੇ ਦਾ ਘਰ ਢੱਠਿਆ, ਇਹ ਜਿਹੜੀ ਮਾਇਆ ਉਹਨਾਂ ਤੇ ਯੂਜ਼ ਕੀਤੀ ਜਾਊਗੀ। ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਭਾਜੀ।
ਦੋ ਸ਼ਬਦ ਕਹੋ ਤੁਸੀਂ।
ਬਸ ਭਾਜੀ, ਇੱਕ ਨਾ ਸਾਡੇ ਜਿਹਨੇ ਐਨ ਆਰ ਆਈ ਵੀਰ ਨੇ, ਕਲੱਬ ਦੇ ਮੈਂਬਰ ਨੇ, ਉਹਨਾਂ ਸਾਰਿਆਂ ਨੇ ਸਲਾਹ ਕੀਤੀ ਸੀ ਕਿ ਜਿੰਨਾ ਵੀ ਸਾਡੇ ਕੋਲ ਸਰਦਾ ਪੁੱਜਦਾ, ਜਿੰਨਾ ਵੀ ਜਿਹਦਾ ਤੁਸੀਂ ਸੇਵਾ ਲਾਈ ਜਨਰੇਟਰ ਦੀ, ਜਾਂ ਅੱਜ ਫਿਰ ਮੁੰਡਿਆਂ ਨੇ ਮੈਨੂੰ ਕਿਹਾ ਸੀ ਕਿ ਪੰਜ ਲੱਖ ਰੁਪਇਆ ਦੇ ਕੇ ਆ ਭਾਜੀ ਹੋਰਾਂ ਨੂੰ, ਕਿਉਂਕਿ ਤੁਹਾਨੂੰ ਲੋੜ ਬਹੁਤ ਪੈਣੀ।
ਹਾਂਜੀ।
ਇਹ ਸੰਸਥਾਵਾਂ ਭਾਜੀ ਪੈਸੇ ਨਾਲ ਵੀ ਚੱਲਦੀਆਂ ਨੇ, ਪੈਸੇ ਤੋਂ ਬਿਨਾਂ ਕਿਸੇ ਨਾਲ ਨਹੀਂ। ਹਰ ਜਿੱਦਾਂ ਵਰਗ ਕਹਿੰਦੇ ਆ, ਕਬੱਡੀ ਵਰਗ ਜਿੰਨਾ ਸਾਰਾ ਹੜ੍ਹ ਪੀੜਤਾਂ ਦੇ ਨਾਲ ਤੁਰਿਆ ਹੋਇਆ ਤੇ ਗਾਂਹ ਵੀ ਤੁਰਾਂਗੇ, ਜਿੰਨੀ ਸਾਡੇ ਕੋਲ ਹੋ ਸਕਦਾ ਵੱਧ ਤੋਂ ਵੱਧ ਅਸੀਂ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਭਾਜੀ ਤੁਹਾਡਾ ਬਹੁਤ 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 ਧੰਨਵਾਦ ਵਾਹਿਗੁਰੂ।
ਭਾਈ। ਸਾਰਾ ਕਬੱਡੀ ਜਗਤ ਹੀ ਨਾਲ ਆ ਭਾਜੀ। ਬਾਬਾ ਸੁੱਖ ਰੱਖੇ, ਨਾਲ ਲੱਗੇ ਪਏ ਸਾਰੇ।
ਨਹੀਂ ਵਾਕਈ ਦੱਸ ਦਿੱਤਾ ਭਰਾਵਾਂ ਨੇ ਵੀ ਵੀ ਇਹ ਬਹੁਤ ਵੱਡੀ ਇੱਕ ਇੱਕ ਨਾ ਹੌਸਲਾ ਹੁੰਦਾ ਇੱਕ ਬੰਦੇ ਨੂੰ ਜਦੋਂ ਪਿੱਛੇ ਆਣ ਕੇ ਖੜ ਜਾਣਾ। ਪਹਿਲੇ ਆਣ ਕੇ ਜਦੋਂ ਪਹਿਲਾਂ ਆਏ ਆਪਾਂ ਰਮਦਾਸ ਆਏ ਸੀ, ਜਦੋਂ ਆਣ ਕੇ ਇਹ ਗੱਲ ਭਰਾ ਨੇ ਕਹੀ ਸੀ, ਉਦੋਂ ਗਿੱਲ ਸਾਹਿਬ ਵੀ ਉੱਥੇ ਸੀਗੇ, ਤੇ ਆਣ ਕੇ ਮੇਰੇ ਨਾਲ ਕਹੇ ਵੀ ਇਦਾਂ ਹੱਥ ਰੱਖ ਕੇ ਪਿੱਠ ਪਿੱਛੇ, ਮਨਜੋਤ ਸਿੰਘ ਨਾਲ ਆ, ਬੇਫਿਕਰ ਹੋ ਕੇ ਅੱਧੀ ਰਾਤ ਫੋਨ ਮਾਰਦੀ। ਮੈਨੂੰ ਪਤਾ ਇਹ ਉਹ ਭਰਾ ਆ, ਜਦੋਂ ਮੈਂ ਅੱਧੀ ਰਾਤ ਨੂੰ ਵੀ ਆਵਾਜ਼ ਦੇਵਾਂ ਨਾ, ਇਹਨਾਂ ਨੇ ਉਸੇ ਟਾਈਮ ਆਣ ਕੇ ਖੜ ਜਾਣਾ, ਚਾਹੇ ਮੈਂ ਜਿੰਨੀ ਮਰਜ਼ੀ ਆਵਾਜ਼ ਲਾ ਦੇਵਾਂ।
ਪਰ ਇਹ ਮੈਨੂੰ ਇਦਾਂ ਦੇ ਭਰਾਵਾਂ ਤੇ ਮਾਣ ਆ, ਤਦੇ ਐਡਾ ਵੱਡਾ ਤਾਮਜਾਮ, ਐਡੀ ਟੀਮ ਤੁਰੀ ਫਿਰਦੀ ਆ, ਇੰਨਾ ਰੈਸਕਿਊ ਆਪਰੇਸ਼ਨ ਪੂਰੇ ਪੰਜਾਬ 'ਚ ਚਲਾ ਸਕੇ ਆ। ਜੇ ਪੰਜਾਬ 'ਚ ਸੇਵਾਵਾਂ ਹੋਈਆਂ ਤਾਂ ਇਹੋ ਜਿਹੇ ਭਰਾਵਾਂ ਦੇ ਸਿਰ ਤੇ ਹੋਈਆਂ, ਐਨ ਆਰ I ਵੀਰਾਂ ਦੇ ਸਿਰ ਤੇ ਇਹ ਸੰਸਥਾ ਚੱਲਦੀ ਆ ਤੇ ਚੱਲਦੀ ਰਹੂਗੀ, ਇਦਾਂ ਸੇਵਾਵਾਂ ਕਰਦੀ ਰਹੂਗੀ। ਮੈਨੂੰ ਮਾਣ ਆ ਮੈਨੂੰ ਆਪਣੇ ਭਰਾਵਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸੋ ਦੱਸੋ ਭਾਜੀ, ਦੱਸੋ, ਬੋਲੋ ਬੋਲੋ।
ਮਨਜੋਤ ਭਾਈ ਦੀ ਸੇਵਾ ਬਾਰੇ ਤੁਸੀਂ?
ਦੇਖੋ ਮਨਜੋਤ ਭਾਜੀ ਦੀ ਨਾ ਅਸੀਂ ਕੁਛ, ਸਾਡੇ ਕੋਲ ਸ਼ਬਦ ਹੀ ਹੈ ਨਹੀਂ ਜਿੱਦਾਂ ਅਸੀਂ ਕਹਿ ਸਕੀਏ, ਕਿਉਂਕਿ ਅਸੀਂ ਆਉਂਦੇ ਹਾਂ, ਚਲੇ ਜਾਂਦੇ ਹਾਂ। ਭਾਜੀ ਜਿੱਦਣ ਅਸੀਂ ਉੱਥੇ ਅਜਨਾਲੇ ਗਏ ਸੀ, ਕਿਤੇ ਬਾਈ ਦਿਨ ਹੋ ਗਏ ਸਾਨੂੰ ਆਇਆਂ ਨੂੰ ਤੇ ਘਰ ਵੀ ਨਹੀਂ ਗਏ। ਸਾਰੀ ਟੀਮ, ਜਿੱਦਾਂ ਸਾਰੀ ਇੱਕ ਟੀਮ ਹੈ ਜਾਂ ਸੰਸਥਾ ਇਹਨਾਂ ਦੀ, ਨਾਲ ਇਹਨਾਂ ਇਹਨਾਂ ਨੂੰ ਗਰਾਊਂਡ ਜ਼ੀਰੋ ਤੋਂ ਪਤਾ ਹੁੰਦਾ। ਜਿੱਦਾਂ ਆਪਾਂ ਪਿੱਛੋਂ ਆਉਂਦੇ ਹਾਂ, ਰਾਸ਼ਨ ਲਈ ਆਉਂਦੇ ਹਾਂ, ਉਹ ਬੇਅਦਬੀ ਹੁੰਦੀ ਹੈ। ਜੇ ਆਪਾਂ ਕਿਸੇ ਭਰਾ ਵੱਡੇ ਨਾਲ ਸਲਾਹ ਕਰਕੇ ਤੁਰਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਕੀ ਇੱਦਾਂ ਚੱਲਦਾ। ਜਿੱਦਾਂ ਹੁਣ ਮੈਂ ਅਪੀਲ ਕਰਦਾ, ਕਬੱਡੀ ਵਾਲੇ ਜਿੰਨੇ ਸਾਡੇ ਪਲੇਅਰ ਨੇ ਸਾਰੇ ਤੁਰੇ ਪਏ, ਹੋਰ ਸਾਡੇ ਕਬੱਡੀ ਵਾਲੀਆਂ ਕੁੜੀਆਂ ਦੀਆਂ ਟੀਮਾਂ, ਕੁੜੀਆਂ ਵੀ ਤੁਰੀਆਂ ਹੋਈਆਂ ਨੇ ਤੇ ਬਹੁਤ ਵਧੀਆ ਉਪਰਾਲਾ ਭਾਜੀ ਸਾਰਿਆਂ ਦਾ, ਰਲ ਮਿਲ ਕੇ ਕੋਸ਼ਿਸ਼ ਕਰਨ ਤੇ ਭਾਜੀ ਦਾ ਬਹੁਤ ਧੰਨਵਾਦ ਜਿਹੜਾ ਅੱਗੇ ਲੱਗੇ ਤੁਰਿਆ, ਕਿਉਂਕਿ ਸਭ ਤੋਂ ਵੱਡਾ ਨਾ ਭਾਜੀ ਅੱਗੇ ਲੱਗੇ ਟੀਮ ਨੂੰ ਮੈਨੇਜਮੈਂਟ ਕਰਨਾ ਨਾ ਸਭ ਤੋਂ ਵੱਡਾ ਔਖਾ ਉਹੀ ਹੁੰਦਾ। ਬੜਿਆਂ ਜਣਿਆਂ ਨੂੰ ਸਵਾਲ ਜਵਾਬ ਹੁੰਦੇ, ਬੜਿਆਂ ਦੇ ਬੰਦੇ ਦੇਣੇ ਵੀ ਪੈਂਦੇ ਕਈਆਂ ਨੂੰ ਨਹੀਂ। ਜੇ ਪਿੱਛੇ ਜੇ ਭਾਜੀ ਨੂੰ ਕੋਈ ਟਰੋਲ ਕਰਦਾ ਸੀ ਕੋਈ ਸ਼ਾਇਦ News ਚੈਨਲ, ਹਾਂ, ਪਰ ਸਾਨੂੰ ਨਾ ਉਹ ਸਰਟੀਫਿਕੇਟ ਦੀ ਵੀ ਕੋਈ ਲੋੜ ਨਹੀਂ।
ਬਿਲਕੁਲ, ਬਿਲਕੁਲ।
ਪਰ ਜਿੱਦਾਂ ਹੁਣ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਸਾਰੇ ਸਟੇਟਾਂ ਤੋਂ ਮੁਸਲਿਮ ਭਾਈਚਾਰਾ ਵੀ ਕਿੱਦਾਂ ਨਾਲ ਤੁਰਿਆ ਹੋਇਆ, ਹਿੰਦੂ ਭਾਈਚਾਰਾ, ਕੋਈ ਵੀ। ਜਿੱਦਾਂ ਹੁਣ ਇਹ ਇਕੱਲਾ ਆਪਾਂ ਕਹਿ ਸਕਦੇ ਹਾਂ ਕਿਸਾਨਾਂ ਨੂੰ ਮਾਰ ਪਈ ਏ, ਮਜ਼ਦੂਰਾਂ ਨੂੰ ਵੀ ਬਹੁਤ ਪਈ, ਉਹਨਾਂ ਦੇ ਘਰ ਢੱਠ ਗਏ ਬਹੁਤ ਕੁਛ। ਜਿੱਦਾਂ ਹੁਣ ਭਾਜੀ ਇਹਨਾਂ ਦਾ ਕਿੱਡਾ ਵੱਡਾ ਉਪਰਾਲਾ, ਕਹਿੰਦੇ ਆਪਾਂ ਹਜ਼ਾਰ ਕਿੱਲਾ ਪੱਧਰ ਵੀ ਕਰਕੇ ਦਿਆਂਗੇ, ਬੀਜ ਕੇ ਦਿਆਂਗੇ, ਸਾਰਾ ਕੁਝ ਕਰਾਂਗੇ। ਉਹਦੇ ਵਿੱਚ ਉਹਨਾਂ ਤੇਲ ਖਰਚਾ ਵੀ ਆਉਣਾ, ਖਾਦਾਂ ਵੀ, ਕਣਕ ਦੀ ਬਿਜਾਈ, ਬੀਜ, ਇਹ ਸਾਰਾ ਕੁਝ ਇਹ ਭਰਾ।
ਭਾਜੀ ਹਜ਼ਾਰ ਤੋਂ ਹੁਣ ਵਧਾਵਾਂਗੇ, ਤੁਹਾਡੇ ਵਰਗੇ ਭਰਾ ਨਾਲ ਹੈਗਾ, ਇਹ ਹਜ਼ਾਰ ਤੋਂ ਵਧਾਵਾਂਗੇ, ਹੁਣ ਹੁਣ ਵਧਾਵਾਂਗੇ।
ਬਹੁਤ ਧੰਨਵਾਦ ਭਾਜੀ ਤੁਹਾਡਾ।
ਧੰਨਵਾਦ।
ਮਨਜੋਤ ਵੀਰੇ, ਜੇ ਤੁਸੀਂ ਸੰਗਤ ਨੂੰ ਕੋਈ ਅਪੀਲ ਕਰਨੀ ਹੋਵੇ ਆਪਦੇ ਵੱਲੋਂ?
ਮੈਂ ਇਹੀ ਅਪੀਲ ਕਰਦਾ, ਰਾਸ਼ਨ ਬਿਲਕੁਲ ਬੰਦ ਕਰ ਦਿਓ, ਗਰਾਊਂਡ ਲੈਵਲ ਤੇ ਆਓ, ਆਣ ਕੇ ਚੀਜ਼ਾਂ ਦੇਖੋ ਕੀ ਚੀਜ਼ ਦੀ ਲੋੜ ਆ, ਆਪ ਹੱਥੀਂ ਆਣ ਕੇ ਸੇਵਾਵਾਂ ਕਰੋ। ਇਹੀ ਬੇਨਤੀ ਆ। ਇਹ ਨਹੀਂ ਕਿਸੇ ਨੂੰ ਭੇਜੋ ਤਾਂ ਅਸੀਂ ਕਹਿੰਦੇ ਸਾਨੂੰ ਆਓ, ਆਪ ਆਓ, ਅੱਖੀਂ ਦੇਖ ਲਓ ਆਣ ਕੇ। ਕਈ ਵਾਰ ਰਾਸ਼ਨ ਘਰਾਂ 'ਚ ਬੈਠੇ ਫੋਨ ਕਰ, ਚਾਰ ਟਰਾਲੀਆਂ ਭਰ ਲਈਆਂ ਨਾ, ਪਹਿਲਾਂ ਆ ਜਾਓ, ਤੁਹਾਨੂੰ ਦਿਖਾ ਲਾਂਗੇ ਕੀ ਚੀਜ਼ ਦੀ ਲੋੜ ਆ, ਉਹ ਚੀਜ਼ ਆਣ ਕੇ ਆਪ ਹੈਲਪ ਕਰੋ। ਰਾਸ਼ਨ ਜਾਂ ਹੋਰ ਜਿਹੜਾ ਸਮਾਨ ਦੀ ਲੋੜ ਹੀ ਨਹੀਂ ਹੈਗੀ, ਉਹ ਚੀਜ਼ ਨਾ ਲਿਆਂਦੀ ਜਾਵੇ। ਬੇਨਤੀ ਹੱਥ ਬੰਨ੍ਹ ਕੇ।
ਤੇ ਮਨਜੋਤ ਵੀਰ, ਅਖੀਰ ਦੇ ਵਿੱਚ ਸੰਸਥਾ ਦਾ ਕੋਈ ਫੋਨ ਨੰਬਰ ਜਾਂ?
ਹਾਂਜੀ, ਸੰਸਥਾ ਦਾ ਫੋਨ ਨੰਬਰ ਬਾਨਵੇਂ ਸੱਤ ਬਾਹਠ ਦੋ ਜ਼ੀਰੋ ਸੌ ਸਾਡੇ ਸੰਸਥਾ ਦਾ ਨੰਬਰ ਆ। ਜਦੋਂ ਵੀ ਤੁਸੀਂ ਯਾਦ ਕਰ ਸਕਦੇ ਆ ਤੇ ਆਪਾਂ ਤੁਹਾਨੂੰ ਗਰਾਊਂਡ ਦੀ ਪੂਰੀ ਰਿਪੋਰਟ ਦੇਵਾਂਗੇ ਵੀ ਕਿਹੜੀ ਚੀਜ਼ ਦੀ ਕੀ ਕੀ ਲੋੜ ਆ, ਕੀ ਕੀ ਕਰ ਸਕਦੇ ਆ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਧੰਨਵਾਦ। ਚੜ੍ਹਦੀ ਕਲਾ। ਇੱਥੇ ਹੀ ਆ?
ਹਾਂਜੀ, ਇੱਥੇ ਹੀ ਆ।
ਬਣਾਇਆ ਰੋਕ ਟੰਗ ਫੇ ਕੋਈ?
ਨਹੀਂ, ਬਣਾ ਲਈ ਆ। ਇੱਕ ਇਹ ਵੀਰ ਦਾ ਸੋਚਣਾ ਆਪਾਂ, ਇਹਦਾ ਮਕਾਨ ਮਕੂਨ ਸਾਰਾ ਢਹਿ ਗਿਆ।
ਕੋਈ ਗੱਲ ਨਹੀਂ, ਮੈਨੂੰ ਲਿਖ ਕੇ ਦੇਈਂ, ਬਣਾ ਕੇ ਦੇਈਂ ਸਾਰਾ ਕੁਛ।
ਆਪਾਂ ਲਈਏ ਛੁੱਟੀਆਂ ਫਿਰ?
ਬਹਿ ਜਾਓ।
ਟਾਈਮ ਬਹੁਤ- ਨਹੀਂ, ਚਾਹ ਨਹੀਂ ਪੀਣੀ ਭਾਜੀ।
ਇਹ ਚਾਹ ਨਹੀਂ ਪੀਣੀ?
Thank you ਭਾਜੀ, ਤੁਹਾਡੇ ਦਰਸ਼ਨ ਕਰਨੇ ਹਨ, ਕਰ ਲਏ।
ਧੰਨਵਾਦ ਭਾਜੀ, ਧੰਨਵਾਦ ਭਾਜੀ।
ਤੇ ਅੱਗੇ ਵੀ ਕਿਸੇ ਚੀਜ਼ ਦੀ ਲੋੜ ਪਈ ਤਾਂ ਆਪਾਂ ਯਾਦ Thank you.
ਮੈਂ ਕਿਹਾ ਪੱਕਾ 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 ਭਰਾ ਨੂੰ ਮੈਂ ਜਦੋਂ ਮੈਨੂੰ ਪਤਾ ਭਰਾ ਯਾਦ ਕਰਾਂਗੇ। ਚੱਲਾਂ ਤੂੰ ਨਾਲ?
ਮੈਂ ਚੱਲਦਾ ਆਉਣਾ, ਮੈਂ ਕੱਲ ਨੂੰ ਆਉਣਾ।
ਚੱਲ ਆ ਜੀ, ਕੋਲਾ ਆਉਂਦਾ, ਕੋਲਾ ਆਉਂਦਾ।